ਦੋਸਤੋ, ਇਸ ਸਮੇਂ ਦੀ ਜੋ ਤੁਹਾਡੇ ਨਾਲ ਖਬਰ ਸਾਂਝੀ ਕਰਨ ਜਾ ਰਹੇ ਹਾਂ, ਉਹ ਅੱਜ ਖਨੌਰੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪਿਛਲੇ ਦਿਨੀ ਕੁਝ ਕਿਸਾਨਾਂ ਵੱਲੋਂ, 111 ਕਿਸਾਨਾਂ ਵੱਲੋਂ ਮ/ਰਨਵਰਤ ਰੱਖਿਆ ਗਿਆ ਸੀ, ਜਿਸ ਦੇ ਦੌਰਾਨ ਉਹਨਾਂ ਦਾ ਮ/ਰਨਵਰਤ 15 ਤਰੀਕ ਤੋਂ ਸ਼ੁਰੂ ਹੋਇਆ ਸੀ। ਤੁਹਾਨੂੰ ਦੱਸ ਦਈਏ ਕਿ ਪਹਿਲਾਂ 111 ਕਿਸਾਨ ਸੀ, ਜਿਸ ਦੇ ਦੌਰਾਨ 10 ਕਿਸਾਨ ਹਰਿਆਣਾ ਵਿੱਚੋਂ ਵੀ ਮ/ਰਨਵਰਤ ਤੇ ਬੈਠ ਗਏ ਸਨ, ਜਿਸ ਦੇ ਦੌਰਾਨ ਟੋਟਲ 121 ਕਿਸਾਨਾਂ ਨੇ ਮ/ਰਨਵਰਤ ਰੱਖਿਆ ਸੀ, ਜਿਸ ਦੇ ਦੌਰਾਨ ਉਹਨਾਂ ਦਾ ਜੋ ਮ/ਰਨਵਰਤ ਹੈ ਉਹ ਅੱਜ ਤੋੜ ਦਿੱਤਾ ਗਿਆ ਹੈ, ਖਤਮ ਕਰ ਦਿੱਤਾ ਗਿਆ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ। ਦੱਸ ਦਈਏ ਕਿ ਅੱਜ ਜਦੋਂ ਖਨੌਰੀ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪਿਛਲੇ ਦਿਨੀ 15 ਜਨਵਰੀ ਤੋਂ ਖਨੌਰੀ ਬਾਰਡਰ ਤੇ 111 ਕਿਸਾਨਾਂ ਵੱਲੋਂ ਮ/ਰਨਵਰਤ ਰੱਖਿਆ ਗਿਆ ਸੀ, ਜਿਸ ਦੇ ਦੌਰਾਨ ਉਹਨਾਂ ਦਾ ਇਹ ਕਹਿਣਾ ਸੀ ਕਿ ਜਗਜੀਤ ਸਿੰਘ ਡੱਲੇਵਾਲ ਜੀ ਨੇ ਦੀ ਤਾਂ ਕਿੰਨੇ ਦਿਨ ਹੋ ਗਏ ਨੇ ਮ/ਰਨਵਰਤ ਤੇ ਬੈਠੇ ਨੇ, ਜਿਸ ਦੇ ਦੌਰਾਨ ਉਹਨਾਂ ਵੱਲੋਂ ਵੀ ਮ/ਰਨਵਰਤ ਆਪਣਾ ਸ਼ੁਰੂ ਕਰ ਦਿੱਤਾ ਗਿਆ ਸੀ। 15 ਤਰੀਕ ਤੋਂ ਲੈ ਕੇ ਉਹਨਾਂ ਦਾ ਜੋ ਮ/ਰਨਵਰਤ ਸੀ ਉਹ ਸ਼ੁਰੂ ਸੀ, ਪਰ ਅੱਜ ਹੀ ਉਹਨਾਂ ਦਾ ਮ/ਰਨਵਰਤ ਖਤਮ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਮ/ਰਨਵਰਤ ਖਤਮ ਕਰ ਦਿੱਤਾ ਗਿਆ ਹੈ, ਉਹ ਉਸ ਵਿੱਚ ਅੱਜ ਉਹਨਾਂ ਨੇ ਜੋ ਕਿਸਾਨ ਬੈਠੇ ਸੀ, ਕਿਸਾਨ ਆਗੂ ਬੈਠੇ ਸੀ, 121 ਕਿਸਾਨ ਆਗੂ, ਅੱਜ ਉਹਨਾਂ ਨੂੰ ਫਰੂਟੀਆਂ ਪਿਲਾ ਕੇ, ਜੂਸ ਪਿਲਾ ਕੇ ਉਹਨਾਂ ਦਾ ਮ/ਰਨਵਰਤ ਖਤਮ ਕਰ ਦਿੱਤਾ ਗਿਆ ਹੈ ਅਤੇ ਉਹਨਾਂ ਦੇ ਗਲਾਂ ਵਿੱਚ ਹਾਰ ਵੀ ਪਾਏ ਗਏ ਨੇ। ਤਸਵੀਰਾਂ ਇਸ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ, ਤੁਸੀਂ ਦੇਖ ਸਕਦੇ ਹੋ। ਤੁਸੀਂ ਦੇਖ ਲਓ ਕਿ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਜੀ ਸੀਗੇ ਜੋ ਉਹ ਪਿਛਲੇ ਦਿਨਾਂ ਤੋਂ ਹੀ ਉਹਨਾਂ ਦੀ ਜਿਹੜੀ ਸਿਹਤ ਸੀ ਉਹ ਰੈੱਡ ਅਲਰਟ ਦਿਖਾ ਰਹੀ ਸੀ। ਰੈੱਡ ਅਲਰਟ ਦਾ ਜੋ ਆਪਾਂ ਨੂੰ ਨਿਸ਼ਾਨਾ ਦਿੱਤਾ ਗਿਆ ਸੀ, ਉਸ ਦੇ ਦੌਰਾਨ ਡਾਕਟਰਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਹੁਣ ਜੋ ਜਗਜੀਤ ਸਿੰਘ ਡੱਲੇਵਾਲ ਜੀ ਨੇ, ਉਹਨਾਂ ਦੀ ਸਿਹਤ ਬਹੁਤ ਜ਼ਿਆਦਾ ਨਾਜ਼ੁਕ ਹੈ, ਜਿਸ ਦੇ ਦੌਰਾਨ ਉਹ ਕੋਈ ਵੀ ਜ਼ਿਆਦਾ ਦਿਨਾਂ ਤੱਕ ਸ਼ਾਇਦ ਧਰਤੀ ਤੇ ਨਹੀਂ ਰਹਿਣਗੇ। ਪਰ ਤੁਸੀਂ ਦੇਖੋ ਕਿ ਜਗਜੀਤ ਸਿੰਘ ਡੱਲੇਵਾਲ ਜੀ ਨੇ ਵੀ ਮੈਡੀਕਲ ਟਰੀਟਮੈਂਟ ਲੈਣਾ ਸ਼ੁਰੂ ਕਰ ਦਿੱਤਾ ਹੈ। ਅੱਜ ਉਹਨਾਂ ਨੇ ਮੈਡੀਕਲ ਟਰੀਟਮੈਂਟ ਲੈਣ ਦੀ ਜੋ ਪ੍ਰਪੋਜ਼ਲ ਸੀ ਅੱਜ ਉਹ ਐਕਸੈਪਟ ਕਰ ਲਿਆ ਹੈ, ਜਿਸ ਦੇ ਦੌਰਾਨ ਉਹਨਾਂ ਦਾ ਮੈਡੀਕਲ ਸ਼ੁਰੂ ਹੋ ਚੁੱਕਿਆ ਹੈ। ਮੈਡੀਕਲ ਟਰੀਟਮੈਂਟ ਦੇ ਦੌਰਾਨ ਉਹਨਾਂ ਅੰਦਰ ਸ਼ਾਇਦ ਖਾਣਾ ਵੀ ਪਹੁੰਚਾਇਆ ਜਾਵੇ, ਪਰ ਉਹਨਾਂ ਵੱਲੋਂ ਇਹ ਕਹਿ ਦਿੱਤਾ ਗਿਆ ਹੈ ਕਿ ਜਾਣਕਾਰੀ ਦੇ ਅਨੁਸਾਰ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਜੋ ਉਹਨਾਂ ਦਾ ਮ/ਰਨਵਰਤ ਹੈ ਅਜੇ ਤੱਕ ਟੁੱਟਿਆ ਤਾਂ ਨਹੀਂ ਹੈ, ਖਤਮ ਤਾਂ ਨਹੀਂ ਹੋਇਆ ਹੈ, ਪਰ ਉਹਨਾਂ ਨੇ ਮੈਡੀਕਲ ਟਰੀਟਮੈਂਟ ਲੈਣਾ ਸ਼ੁਰੂ ਕਰ ਦਿੱਤਾ ਹੈ। ਪਰ ਦੂਜੇ ਪਾਸੇ ਹੀ ਅੱਜ ਕਈ ਕਿਸਾਨ ਆਗੂਆਂ ਤੇ ਕਈ ਵਿਅਕਤੀਆਂ ਦੇ ਬਿਆਨ ਸੀ ਕਿ ਜੇਕਰ ਡਾਕਟਰ ਵੱਲੋਂ ਉਹਨਾਂ ਨੂੰ ਇਕੱਲਾ ਮੈਡੀਕਲ ਟਰੀਟਮੈਂਟ ਹੀ ਦਿੱਤਾ ਜਾਵੇਗਾ, ਫਿਰ ਉਹ ਠੀਕ ਕਿੱਦਾਂ ਹੋਣਗੇ? ਹੁਣ ਤੁਹਾਨੂੰ ਦੱਸ ਦਈਏ ਕਿ ਸਾਰੀ ਗੱਲ ਖਬਰ ਵਿੱਚ ਦੱਸੀ ਗਈ ਹੈ, ਸਾਰੀ ਗੱਲ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ। ਜਦੋਂ ਹੀ ਮੈਡੀਕਲ ਟਰੀਟਮੈਂਟ ਜਗਜੀਤ ਸਿੰਘ ਡੱਲੇਵਾਲ ਜੀ ਦਾ ਸ਼ੁਰੂ ਕੀਤਾ ਜਾਂਦਾ ਹੈ ਤਾਂ ਤਸਵੀਰਾਂ ਇਸ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤੁਸੀਂ ਦੇਖ ਸਕਦੇ ਹੋ। ਪਰ ਅੱਜ ਜੋ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਪਹਿਲਾਂ ਜੋ ਕਿਸਾਨ ਬੈਠੇ ਸੀ, ਪਿਛਲੇ ਦਿਨੀ ਉਹਨਾਂ ਨੇ ਮ/ਰਨਵਰਤ ਸ਼ੁਰੂ ਕੀਤਾ ਸੀ, ਪਰ ਅੱਜ ਉਹਨਾਂ ਦਾ ਜੋ ਮ/ਰਨਵਰਤ ਹੈ ਉਹ ਬੰਦ ਕਰ ਦਿੱਤਾ ਗਿਆ ਹੈ, ਉਹ ਖਤਮ ਕਰ ਦਿੱਤਾ ਗਿਆ ਹੈ। ਅਤੇ ਉਹਨਾਂ ਦਾ ਮ/ਰਨਵਰਤ ਤੁੜਵਾਇਆ ਕਿਵੇਂ ਹੈ? ਤੁਹਾਨੂੰ ਦੱਸ ਦਈਏ ਕਿ ਉਹਨਾਂ ਦਾ ਮ/ਰਨਵਰਤ ਉਹਨਾਂ ਨੂੰ ਜੂਸ ਪਿਲਾ ਕੇ, ਫਰੂਟੀਆਂ ਪਿਆ ਕੇ ਉਹਨਾਂ ਦਾ ਮ/ਰਨਵਰਤ ਤੁੜਵਾ ਦਿੱਤਾ ਗਿਆ ਹੈ। ਅਤੇ ਕੇਂਦਰ ਸਰਕਾਰ ਨੇ ਵੀ ਜੋ ਜਗਜੀਤ ਸਿੰਘ ਡੱਲੇਵਾਲ ਜੀ ਨੇ, ਉਹਨਾਂ ਨੂੰ ਮੈਡੀਕਲ ਟਰੀਟਮੈਂਟ ਦੇਣਾ ਸ਼ੁਰੂ ਕਰ ਦਿੱਤਾ ਹੈ। ਦੂਜੇ ਪਾਸੇ ਅੱਜ ਕਿਸਾਨ ਆਗੂਆਂ ਦਾ ਇਹ ਕਹਿਣਾ ਹੈ ਕਿ ਸਾਡੇ ਜਗਜੀਤ ਸਿੰਘ ਡੱਲੇਵਾਲ ਜੀ ਸਾਡੇ ਮੁੱਖ ਸੀ, ਜੋ ਅੱਜ ਸਾਡੇ ਵਿੱਚ ਨੇ, ਤਾਂ ਸਾਨੂੰ ਹੋਰ ਕੋਈ ਗੱਲ ਦੀ ਟੈਨਸ਼ਨ ਨਹੀਂ ਹੈ। ਜਿਸ ਦੇ ਦੌਰਾਨ ਉਹ ਕਹਿੰਦੇ ਵੀ ਜੇਕਰ ਅਸੀਂ ਮਰਨ ਵਰਤ ਛੱਡ ਵੀ ਦਿੱਤਾ, ਅਸੀਂ 121 ਕਿਸਾਨਾਂ ਨੇ ਮਰਨ ਵਰਤ ਛੱਡ ਦਿੱਤਾ ਹੈ, ਤਾਂ ਅਜਿਹੀ ਕੋਈ ਗੱਲ ਨਹੀਂ, ਪਰ ਜੋ ਸਾਡਾ ਸੰਘਰਸ਼ ਹੈ, ਸਾਡੀ ਜੋ MSP guarantee ਲੈਣ ਦਾ ਕਾਨੂੰਨ ਹੈ, ਜਿਸ ਦੀ ਅਸੀਂ ਸੰਘਰਸ਼ ਕਰ ਰਹੇ ਹਾਂ, ਉਹ ਸਾਡਾ ਸੰਘਰਸ਼ ਹਮੇਸ਼ਾ ਚਾਲੂ ਹੀ ਰਹੇਗਾ, ਉਸ ਤੋਂ ਅਸੀਂ ਮਨਾਹੀ ਨਹੀਂ ਕਰ ਸਕਦੇ। ਜਿਸ ਦੇ ਦੌਰਾਨ ਇਹ ਬਿਆਨ ਕਿਸਾਨ ਆਗੂਆਂ ਦੁਆਰਾ ਦਿੱਤੇ ਗਏ ਨੇ ਅਤੇ ਦੂਜੇ ਪਾਸੇ ਅੱਜ ਮੈਡੀਕਲ ਟਰੀਟਮੈਂਟ ਲੈ ਰਹੇ ਨੇ ਜਗਜੀਤ ਸਿੰਘ ਡੱਲੇਵਾਲ ਜੀ ਅਤੇ ਕਿਸਾਨ ਆਗੂਆਂ ਦੁਆਰਾ ਇਹ ਗੱਲ ਕਹੀ ਗਈ ਹੈ ਕਿ ਸ਼ਾਇਦ ਜਗਜੀਤ ਸਿੰਘ ਡੱਲੇਵਾਲ ਜੀ ਛੇਤੀ ਹੀ ਠੀਕ ਹੋ ਜਾਣਗੇ ਅਤੇ ਜਲਦ ਹੀ ਸਾਡੇ ਵਿੱਚ ਮੌਜੂਦ ਹੋਣਗੇ। ਪਰ ਉਹਨਾਂ ਦੁਆਰਾ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਜੇਕਰ ਅੱਜ ਅਸੀਂ ਮਰਨ ਵਰਤ ਤੋੜ ਦਿੱਤਾ ਹੈ, ਮਰਨ ਵਰਤ ਸਾਡਾ ਖਤਮ ਕਰ ਦਿੱਤਾ ਗਿਆ ਹੈ। ਤਸਵੀਰਾਂ ਇਸ ਮੌਕੇ ਦੀਆਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਉਹਨਾਂ ਨੂੰ ਮਰਨ ਵਰਤ ਅੱਜ ਉਹਨਾਂ ਦਾ ਪਿਛਲੇ ਦਿਨ ਰੱਖਿਆ ਗਿਆ ਸੀ, ਉਹਨਾਂ ਦਾ ਮਰਨ ਵਰਤ ਜਿਹੜਾ ਸੀ ਉਹ ਅੱਜ ਤੋੜ ਦਿੱਤਾ ਗਿਆ ਹੈ। ਜਿਸ ਦੇ ਦੌਰਾਨ ਅੱਜ 121 ਕਿਸਾਨਾਂ ਦੇ ਗਲਾਂ ਵਿੱਚ ਹਾਰ ਪਾਏ ਗਏ ਅਤੇ ਉਹਨਾਂ ਨੂੰ ਫਰੂਟੀਆਂ ਪਿਲਾ ਕੇ ਉਹਨਾਂ ਦਾ ਜੋ ਮਰਨ ਵਰਤ ਹੈ ਉਹਨਾਂ ਦਾ ਖਤਮ ਕਰ ਦਿੱਤਾ ਗਿਆ ਹੈ, ਜਿਸ ਦੇ ਦੌਰਾਨ ਉਹ ਕੁਛ ਵੀ ਖਾ ਪੀ ਸਕਦੇ ਨੇ। ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਅੱਜ ਇੱਕ ਖਬਰ ਸਾਹਮਣੇ ਆ ਰਹੀ ਆ, ਜਿੱਥੇ ਕਿ ਖਨੌਰੀ ਬਾਰਡਰ ਤੇ ਪਿਛਲੇ ਦਿਨੀ 111 ਕਿਸਾਨਾਂ ਨੇ ਜੋ ਮਰਨ ਵਰਤ ਰੱਖਿਆ ਸੀ ਅਤੇ ਬਾਅਦ ਵਿੱਚ ਉਹਨਾਂ ਵਿੱਚ 10 ਕਿਸਾਨ ਹਰਿਆਣਾ ਦੇ ਵੀ ਸ਼ਾਮਲ ਹੋ ਗਏ ਸਨ, ਜਿਸ ਦੇ ਦੌਰਾਨ ਟੋਟਲ 121 ਕਿਸਾਨਾਂ ਦਾ ਜੋ ਜੱਥਾ ਸੀ ਉਹਨਾਂ ਨੇ ਮਰਨ ਵਰਤ ਰੱਖਿਆ ਹੋਇਆ ਸੀ। ਪਰ ਅੱਜ ਉਹਨਾਂ ਦਾ ਜੋ ਮਰਨ ਵਰਤ ਹੈ ਤੋੜ ਦਿੱਤਾ ਗਿਆ ਹੈ, ਤੁੜਵਾ ਦਿੱਤਾ ਗਿਆ ਹੈ, ਖਤਮ ਕਰ ਦਿੱਤਾ ਗਿਆ ਹੈ, ਜਿਸ ਦੇ ਦੌਰਾਨ ਉਹਨਾਂ ਨੂੰ ਫਰੂਟੀਆਂ ਪਿਲਾ ਕੇ ਉਹਨਾਂ ਦਾ ਮਰਨ ਵਰਤ ਜਿਹੜਾ ਹੈ ਉਹ ਤੋੜ ਦਿੱਤਾ ਗਿਆ ਹੈ ਅਤੇ ਉਹਨਾਂ ਨੂੰ ਫਿਰ ਤੋਂ ਉਹਨਾਂ ਨੇ ਖਾਣਾ ਪੀਣਾ ਸ਼ੁਰੂ ਕਰ ਦਿੱਤਾ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਖਬਰ ਸਾਹਮਣੇ ਆਈ ਆ ਉਹ ਖਨੌਰੀ ਬਾਰਡਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਜਦੋਂ ਜਗਜੀਤ ਸਿੰਘ ਡੱਲੇਵਾਲ ਜੀ ਵੀ ਮਰਨ ਵਰਤ ਤੇ ਬੈਠੇ ਸੀ, ਬੈਠੇ ਨੇ ਸੀ ਨਹੀਂ ਨੇ। ਹੁਣ ਤੁਹਾਨੂੰ ਦੱਸ ਦਈਏ ਕਿ ਜਦੋਂ ਹੀ ਉਹ ਮਰਨ ਵਰਤ ਤੇ ਬੈਠੇ ਸੀ ਤਾਂ ਥੋੜੇ ਟਾਈਮ ਬਾਅਦ ਹੀ ਉਹਨਾਂ ਨੂੰ ਦੇਖ ਕੇ 111 ਕਿਸਾਨਾਂ ਨੇ ਵੀ ਮਰਨ ਵਰਤ ਰੱਖ ਲਿਆ, ਮਰਨ ਵਰਤ ਤੇ ਬੈਠ ਗਏ। ਪਰ ਬਾਅਦ ਵਿੱਚ ਥੋੜੇ ਦਿਨਾਂ ਬਾਅਦ ਹੀ ਉਹਨਾਂ ਦੇ ਨਾਲ ਜੋ ਹਰਿਆਣਾ ਦੇ ਕਿਸਾਨ ਆਗੂ ਸੀ ਉਹ ਵੀ ਉਹਨਾਂ ਵਿੱਚ ਸ਼ਾਮਿਲ ਹੋ ਗਏ, ਜਿਸ ਦੇ ਦੌਰਾਨ ਟੋਟਲ 121 ਕਿਸਾਨ ਹੋ ਗਏ ਅਤੇ ਉਹਨਾਂ ਨੇ ਵੀ ਮਰਨ ਵਰਤ ਆਪਣਾ ਸ਼ੁਰੂ ਕਰ ਦਿੱਤਾ ਸੀ। ਇਹ ਜੋ ਮਰਨ ਵਰਤ ਹੈ ਉਹ 15 ਜਨਵਰੀ ਨੂੰ ਸ਼ੁਰੂ ਕੀਤਾ ਗਿਆ। ਲਗਭਗ ਅੱਜ ਇਹਨਾਂ ਦਾ ਜੋ ਮਰਨ ਵਰਤ ਹੈ ਉਹ ਖਤਮ ਕਰ ਦਿੱਤਾ ਗਿਆ ਹੈ ਅਤੇ ਇਹਨਾਂ ਦੌਰਾਨ ਇਹਨਾਂ ਦਾ ਜੋ ਮਰਨ ਵਰਤ ਹੈ ਉਹ ਫਰੂਟੀਆਂ ਪਿਲਾ ਕੇ ਇਹਨਾਂ ਨੂੰ ਖਤਮ ਕਰ ਦਿੱਤਾ ਗਿਆ ਹੈ ਅਤੇ ਜੂਸ ਪਿਲਾ ਕੇ ਇਹਨਾਂ ਦਾ ਜੋ ਮਰਨ ਵਰਤ ਖਤਮ ਕਰ ਦਿੱਤਾ ਗਿਆ ਹੈ। ਇਹਨਾਂ ਦੇ ਗਲਾਂ ਵਿੱਚ ਹਾਰ ਵੀ ਪਾਏ ਗਏ, ਜਿਸ ਦੇ ਦੌਰਾਨ ਇਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਪਿਛਲੇ ਦਿਨੀ ਜਦੋਂ ਇਹਨਾਂ ਨੇ ਮਰਨ ਵਰਤ ਰੱਖਿਆ ਸੀ ਤਾਂ ਇਹਨਾਂ ਦੁਆਰਾ ਇਹ ਕਿਹਾ ਗਿਆ ਸੀ ਕਿ ਸਾਡੇ ਜਗਜੀਤ ਸਿੰਘ ਡੱਲੇਵਾਲ ਜੀ ਜੋ ਸਾਡੇ ਮੁੱਖ ਨੇ ਉਹ ਵੀ ਸਾਡੇ ਲਈ ਮਰਨ ਵਰਤ ਤੇ ਬੈਠੇ ਨੇ, ਪਰ ਜੇ ਅਸੀਂ ਬੈਠ ਜਾਂਗੇ ਤਾਂ ਕੀ ਹੋਣ ਲੱਗਾ ਹੈ। ਜਿਸ ਦੇ ਦੌਰਾਨ ਇਹ ਵੀ ਮਰਨ ਵਰਤ ਤੇ ਬੈਠ ਗਏ ਸੀ। ਕਿਸਾਨ ਆਗੂ ਜਦੋਂ ਮਰਨ ਵਰਤ ਤੇ ਬੈਠੇ ਨੇ ਤਾਂ ਅੱਜ ਉਹਨਾਂ ਦਾ ਜੋ ਮਰਨ ਵਰਤ ਹੈ ਉਹ ਤੋੜ ਦਿੱਤਾ ਗਿਆ ਹੈ, ਜਿਸ ਦੇ ਦੌਰਾਨ ਉਹ ਫਰੂਟੀਆਂ ਪਿਲਾ ਕੇ ਉਹਨਾਂ ਦਾ ਮਰਨ ਵਰਤ ਤੋੜ ਦਿੱਤਾ ਗਿਆ ਹੈ ਅਤੇ ਉਹਨਾਂ ਦਾ ਖਾਣਾ ਪੀਣਾ ਫਿਰ ਤੋਂ ਸ਼ੁਰੂ ਹੋ ਗਿਆ ਹੈ। ਪਰ ਅੱਜ ਜੋ ਕਿਸਾਨ ਆਗੂਆਂ ਦੁਆਰਾ ਇਹ ਬਿਆਨ ਦਿੱਤੇ ਗਏ ਨੇ, ਉਹ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਕਿਸਾਨ ਆਗੂਆਂ ਨੇ ਜੋ ਬਿਆਨ ਦਿੱਤੇ ਨੇ, ਉਹਨਾਂ ਦੁਆਰਾ ਇਹ ਕਿਹਾ ਗਿਆ ਹੈ ਕਿ ਸਾਡੇ ਜਗਜੀਤ ਸਿੰਘ ਡੱਲੇਵਾਲ ਜੀ ਨੇ, ਉਹ ਸਾਡੇ ਮੁੱਖ ਨੇ, ਜੋ ਸਾਡੇ ਵਿੱਚ ਮੌਜੂਦ ਨੇ ਤੇ ਸਾਨੂੰ ਹੋਰ ਕੋਈ ਟੈਨਸ਼ਨ ਨਹੀਂ। ਪਰ ਜਿਹੜਾ ਸਾਡਾ ਸੰਘਰਸ਼ ਆ, ਉਹ ਕਹਿੰਦੇ ਵੀ ਜੇਕਰ ਅਸੀਂ ਐਮਐਸਪੀ ਗੁਰੂ ਜੇ ਉਹ ਕਹਿੰਦੇ ਜੇਕਰ ਅਸੀਂ ਮਰਨ ਵਰਤ ਛੱਡ ਵੀ ਦਿੱਤਾ, ਤੋੜ ਵੀ ਦਿੱਤਾ, ਤਾਂ ਫਿਰ ਵੀ ਸਾਡਾ ਜੋ ਸੰਘਰਸ਼ ਹੈ ਚਾਲੂ ਰਹੇਗਾ ਅਤੇ ਅਸੀਂ ਆਪਣਾ ਜੋ ਐਮਐਸਪੀ ਦੀ ਗਰੰਟੀ ਹੈ ਉਹ ਲੈ ਕੇ ਹੀ ਹਟਾਂਗੇ। ਇਹ ਕਿਸਾਨ ਆਗੂਆਂ ਵੱਲੋਂ ਬਿਆਨ ਦਿੱਤੇ ਗਏ ਨੇ।